ਕਿਸਾਨ ਜਥੇਬੰਦੀਆਂ ਦੇ ਨਾਲੇ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਦੱਸਿਏ ਕਿ ਕੱਲ ਇੱਕ ਮੀਟਿੰਗ ਹੋਈ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਅਗਲੀ ਰਣਨੀਤੀ ਘੜੀ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਪਲਟਵਾਰ ਕਿਸਾਨ ਜਥੇਬੰਦੀਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਸਰਵਣ ਸਿੰਘ ਪੰਦੇੜ ਦਾ ਬਿਆਨ ਸਾਹਮਣੇ ਆ ਰਿਹਾ ਹੈ ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਪ੍ਰਾਲੀ ਸਾੜਨ ਦੇ ਮੁੱਦੇ ਨੂੰ ਲੈ ਕੇ ਸਰਕਾਰ ਬਿਲਕੁਲ ਵੀ ਜਿਹੜਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਦਿਖਾਈ ਦੇ ਰਹੀ ਤੇ ਦੂਜੇ ਪਾਸੇ ਉੱਥੇ ਹੀ ਜੋ ਗ੍ਰਿਫਤਾਰੀਆਂ ਹੋਈਆਂ ਨੇ ਤੇ ਹੜ੍ਹ ਪੀੜਤਾ ਨੂੰ ਜੋ ਮਆਬਜ਼ਾ ਦੇਣ ਦੀ ਐਲਾਨ ਕੀਤਾ ਗਿਆ ਸੀ ਉਸ ਨੂੰ ਲੈ ਕੇ ਜਿਹੜਾ ਕਿ ਹੁਣ ਕਿਸਾਨ ਜਥੇਬੰਦੀਆਂ ਵੱਡਾ ਏਕਾ ਕਰਨ ਗਈਆਂ ਤੇ ਜਿਸ ਦੇ ਦੌਰਾਨ ਅਗਲੀ ਰਣਨੀਤੀ ਜਿਹੜੀ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਖੜੀ ਗਈ ਹੈ ਹੋਰ ਕੀ ਕੁਝ ਕਹਿਣਾ ਕਿਸਾਨਾਂ ਦਾ ਉਹ ਤੁਹਾਨੂੰ ਸੁਣਾਉਣੇ ਆ। ਵੀ ਪੰਜਾਬ ਦੇ ਅੰਦਰ 6 ਅਕਤੂਬਰ ਨੂੰ ਭਗਵੰਤ ਮਾਨ ਸਰਕਾਰ ਦੀਆਂ ਤੇ ਮੋਦੀ ਸਰਕਾਰ ਦੀਆਂ ਅਰਥੀਆਂ ਸਾੜੀਆਂ ਜਾਣਗੀਆਂ। ਉਹਦੀ ਵਜ੍ਹਾ ਕੀ ਆ ਵੀ ਹੜ੍ਹਾਂ ਤੋਂ ਬਾਅਦ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਕੋਈ ਵੀ ਕਿਸੇ ਕਿਸਮ ਦੀ ਰਾਹਤ ਜਿਹੜੀ ਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਹੜ੍ਹ ਨਾਲ ਪ੍ਰਭਾਵਿਤ ਛੋਟੇ ਦੁਕਾਨਦਾਰਾਂ ਨੂੰ ਕਿਸੇ ਕਿਸਮ ਦੀ ਦਿੱਤੀ ਨਹੀਂ ਗਈ ਤੋਂ ਮੰਗ ਕੀਤੀ ਹੈ ਵੀ 70000 ਰੁਪਇਆ ਪ੍ਰਤੀ ਏਕੜ ਝੋਨੇ ਦਾ ਮਾਪਜਾ ਅਰੋੜਾ 10% ਖੇਤ ਮਜ਼ਦੂਰਾਂ ਵਾਸਤੇ 1 ਲੱਖ ਰੁਪਇਆ ਗੰਨੇ ਦਾ ਮਾਪਜਾ ਪਸ਼ੂਆਂ ਦਾ ਪੋਲਟਰੀ ਫਾਰਮ ਦਾ ਘਰਾਂ ਦੇ ਨੁਕਸਾਨ ਦਾ ਖੇਤੀ ਮਸ਼ੀਨਰੀ ਦਾ ਨੁਕਸਾਨ ਦਾ ਜਿਸ ਤਰ੍ਹਾਂ ਦਾ ਵੀ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਤੁਰੰਤ ਜਾਰੀ ਕੀਤਾ ਜਾਵੇ ਜਿਹੜੀ ਖੇਤਾਂ ਵਿੱਚ ਰੇਤ ਭਰੀ ਆ ਉਹਨਾਂ ਨੂੰ ਬਾਹਰ ਕਿਵੇਂ ਕੱਢਣਾ ਹੈਗਾ ਕਿਸਾਨਾਂ ਨੂੰ ਖੁਦ ਆਪਣੀਆਂ ਜ਼ਮੀਨਾਂ ਤੋਂ ਰੇਤ ਵਿੱਚ ਦਾ ਅਧਿਕਾਰ ਹੋਵੇ ਪੰਜ ਕਿੱਲੇ ਵਾਲੀ ਸ਼ਰਤ ਜਿਹੜੀ ਆ ਪੰਜ ਕਿੱਲੇਾਂ ਤੱਕ ਮੁਆਵਜ਼ਾ ਦੇਣਾ ਉਹ ਖਤਮ ਕੀਤੀ ਜਾਵੇ ਆ ਬਾਦ ਕਰ ਕਿਸਾਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ ਇਹਦੇ ਨਾਲ ਦੀ ਨਾਲ ਵੀ ਜਿਹੜਾ ਡੈਮਾਂ ਦਾ ਪ੍ਰਬੰਧਨ ਆ ਉਸੇ ਸੂਬੇ ਕੋ ਹੋਵੇ ਜਿਹਦੇ ਲੋਕ ਹੜਾਣਾ ਮਰਦੇ ਹੈਗੇ ਆ ਔਰ ਅਸੀਂ ਸਮਝਦੇ ਆ ਕਿਸਾਨ ਵਿੱਚ ਦੂਰ ਮੋਰਚਾ ਸਮਝਦਾ ਕਿ ਇਹ ਮੈਨਮੇਡ ਸੀ ਕੁਦਰਤੀ ਹੜ ਨਹੀਂ ਸੀ ਹੈਗੇ ਬਿਸ਼ੱਕ ਸਦੀਆਂ ਤੋਂ ਬਰਸਾਤ ਹੋ ਰਹੀ ਆ ਡੈਮਾਂ ਵਿੱਚ ਪਾਣੀ ਇਕੱਠਾ ਕਰਕੇ ਛੱਡਿਆ ਗਿਆ ਔਰ ਪੰਜਾਬ ਨੂੰ ਰੋੜਿਆ ਗਿਆ ਐਡੀ ਨਿਰਪੱਖ ਜਾਂਚ ਕਰਕੇ ਸੱਚ ਸਾਹਮਣੇ ਆਉਣਾ ਚਾਹੀਦਾ ਇਹਦੇ ਨਾਲ ਜਿਹੜਾ ਪਰਾਲੀ ਵਾਲੇ ਮਸਲੇ ਤੇ ਅਸੀਂ ਕਿੰਨੇ ਸੀ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ ਇਹਨਾਂ ਦੀ ਕਿਸੇ ਕਿਸਮ ਦੀ ਮਸ਼ੀਨਰੀ ਕਾਮਯਾਬ ਨਹੀਂ ਹੋ ਰਹੀ ਕਿਸਾਨਾਂ ਨੂੰ 223 ਬੀਐਨਐਸ 10 ਗ੍ਰਫਤਾਰ ਕਰਕੇ ਜਮਾਨਤਾਂ ਦਿੱਤੀਆਂ ਜਾ ਰਹੀਆਂ ਜੁਰਮਾਨੇ ਪਾਏ ਜਾ ਰਹੇ ਆ ਰੈਡ ਐਂਟਰੀਆਂ ਕੀਤੀਆਂ ਜਾ ਰਹੀਆਂ ਵਾ ਜਦ ਕਿ ਇੰਡਸਟਰੀ ਲਈ ਜਿਹੜਾ ਪਾਣੀ ਤੇ ਹਵਾ ਨੂੰ ਗੰਦਾ ਕਰਦੀ ਆ ਉਹਦੇ ਲਈ ਪੰਜਾਬ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ ਵਿੱਚ ਸੋਧ ਕਰਕੇ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਗਈ ਉਹਨੂੰ ਖੁੱਲ੍ਹੀਆਂ ਦਿੱਤੀਆਂ ਕਿਸਾਨਾਂ ਲਈ ਜੁਰਮਾਨਾ ਵੀ ਤੇ ਸਜ਼ਾ ਵੀ ਬਰਕਰਾਰ ਹੈਗੀ ਆ ਇਸ ਕਰਕੇ ਸਾਡਾ ਸਾਲ ਦਾ ਸੋਲੂਸ਼ਨ ਹੀ 8% ਹੈਗਾ ਇਸ ਕਰਕੇ ਇਹ ਸਾਰਾ ਕੁਝ ਜ਼ਬਰ ਨੂੰ ਰੋਕਣ ਵਾਸਤੇ ਜਿਹੜਾ ਵਾ ਅਸੀਂ ਅਰਥੀ ਫੁੱਕ ਮਜਾਰੇ ਕਰਾਂਗੇ ਸਰਕਾਰ ਸਾਨੂੰ ਮਜਬੂਰ ਨਾ ਕਰੇ ਫਿਰ ਵੀ ਵੀ ਆਈ ਫੋਰਸ ਨੂੰ ਅਸੀਂ ਉਹਦਾ ਮੌਕੇ ਤੇ ਵਿਰੋਧ ਕਰੀਏ ਜਾਂ ਗ੍ਰਿਫਤਾਰ ਕਿਸਾਨ ਨੂੰ ਛਡਾਉਣ ਲਈ ਥਾਣਿਆਂ ਦਾ ਕਰਾਓ ਕਰੀਏ ਇਹ ਤੋਂ ਪਹਿਲੋਂ ਇਹ ਮਸਲੇ ਦਾ ਨਿਪਟਾਰਾ ਹੋਣਾ ਚਾਹੀਦਾ ਇਸ ਬਾਰੇ ਡੀਏਪ ਜਾਂ ਜੂਰੀਆ ਦੀ ਸ਼ਾਰਟਡ ਜਿਵੇਂ ਚੱਲ ਰਹੀ ਹੈਗੀ ਆ ਇਹ ਮਸਲਾ ਵੀ ਸਾਡੇ ਸਾਹਮਣੇ ਹੈਗਾ ਜਿਹੜਾ ਪਰਚਾ ਆਪਾਂ ਕਰਵਾਇਆ ਵਾ ਨਾਬੇ ਦੇ ਵਿੱਚ ਉਹਦੀ ਜਾਨ ਚ ਅੱਗੇ ਨਹੀਂ ਟੁੱਲ ਰਹੀ ਹੈਗੀ ਉਹ ਮਸਲੇ ਵੀ ਸਾਡੇ ਸਾਹਮਣੇ ਹੈਗਾ ਔਰ ਇਹਦੋਂ ਦਾ ਜਿਹੜੀ 2600 ਏਕੜ ਜ਼ਮੀਨ ਮਹਾਲੀ ਜਿਹੜੇ ਦੀ ਜਿਹੜੀ ਆ ਜਿਹੜੀ ਉਹਦੇ ਤੇ ਨਵੇਂ ਸਿਰ ਤੋਂ ਉਹਨੂੰ ਵੇਚਣ ਦੀ ਤਿਆਰੀ ਹੋ ਰਹੀ ਸ਼ਾਮਲੇਟਾ ਸਮੇਤ ਉਹਦੇ ਤੇ ਵੀ ਚਰਚਾ ਕਰਕੇ ਇਸ ਮੰਗ ਪੱਤਰ ਵਿੱਚ ਸ਼ਾਮਲ ਕੀਤਾ ਹੈਗਾ ਵਾ ਵੀ ਜਿਹੜੇ ਅਰਥੀ ਫੂਕ ਮਜਾਰੇ ਕਰਨੇ ਹੈਗੇ ਆ ਇਹਦੋਂ ਗਾਂ ਝੋਨੇ ਨੂੰ ਕਿਸੇ ਕਿਸਮ ਦਾ ਕੱਟ ਨਾ ਲੱਗੇ ਝੋਨੇ ਦੀਆਂ ਸ਼ਰਤਾਂ ਨਰਮ ਹੋਣ ਅਰੇ ਇਹਦੇ ਨਾਲ ਨਾਲ ਜਿਹੜਾ ਬਾਸਮਤੀ ਨੂੰ ਲੁੱਟਿਆ ਜਾ ਰਿਹਾ ਉਧਰ ਨਰਮੇ ਨੂੰ ਲੁੱਟਿਆ ਜਾ ਰਿਹਾ ਉੱਤੇ ਸਰਕਾਰ ਕੁਝ ਬੋਲ ਨਹੀਂ ਰਹੀ ਤਾਂ ਇੰਨਾਂ ਗੱਲਾਂ ਨੂੰ ਲੈ ਕੇ ਜਿਹੜਾ 6 ਅਕਤੂਬਰ ਨੂੰ ਪੂਰੇ ਪੰਜਾਬ ਦੇ ਅੰਦਰ ਆਰਥਿਕ ਫੂਕ ਮਜਾਰੇ ਭਗਵੰਤ ਮਾਨ ਤੇ ਮੋਦੀ ਸਰਕਾਰ ਦੇ ਕੀਤੇ ਜਾਣੇ ਇੱਕ ਕਿਸਾਨ ਮਜ਼ਦੂਰ ਮੋਰਚੇ ਨੇ ਕੱਲ ਦੀ ਚੰਡੀਗੜ੍ਹ ਮੀਟਿੰਗ ਵਿੱਚ ਐਲਾਨ ਕੀਤਾ ਹੈਗਾ ਵਾ ਧੰਨਵਾਦ